ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਦੀ। ਮੈਂ ਅੱਜ ਇੱਕ ਜ਼ਬੂਰ ਦੀ ਸ਼ੁਰੂ ਕਰਨ ਲੱਗਿਆ ਆਪਣੇ ਚੈਨਲ ਦੇ ਉੱਤੇ ਸਿਖਾਉਣ ਦੀ। ਕਾਸ਼ ਕਿ ਤੁਹਾਨੂੰ ਖੁਦਾ ਕਰੇ ਪਰਮੇਸ਼ਰ ਦੀ ਮਹਿਮਾ ਲਈ ਸਿੱਖੋ ਔਰ ਪਰਮੇਸ਼ਰ ਦੀ ਮਹਿਮਾ ਕਰੋ। ਇਹ ਉਹਦੀ ਨੋਟੇਸ਼ਨ ਹੈ। ਜਿਸ ਤਰ੍ਹਾਂ ਸੁਰਾਂ ਦਾ ਥੋੜ੍ਹਾ ਮੈਂ ਤੁਹਾਨੂੰ ਦੱਸ ਦੇਵਾਂ। ਪਹਿਲਾ ਸਪਤਕ ਜਿਹੜਾ ਹੁੰਦਾ ਹਰਮੋਨੀਅਮ ਦਾ, ਉਹ ਮੰਦਰ ਸਪਤਕ ਆ। ਉਹ ਜਿਹੜਾ ਸੈਂਟਰ ਵਾਲਾ ਹੁੰਦਾ ਮੱਧਮ ਸਪਤਕ ਸਪਤਕ ਆ, ਔਰ ਅਗਲਾ ਜਿਹੜਾ ਉਹ ਤਾਰ ਸਪਤਕ ਉਹਨੂੰ ਆਂਦੇ। ਤਿੰਨ ਸਪਤਕ ਹੁੰਦੇ ਹਰਮੋਨੀਅਮ ਦੇ। ਇਹ ਆਪਾਂ ਵਿਚਲੇ ਉੱਤੇ ਗਾਵਾਂਗੇ ਮੱਧਮ ਤੇ, ਔਰ ਇੱਕ ਸੁਰ ਆਪਾਂ ਜਿਹੜਾ ਪਿਛਲੇ ਦਾ ਵੀ ਲਵਾਂਗੇ, ਜੋ ਵੀ ਮਤਲਬ ਉੱਤੇ ਜਾਵੇਗਾ ਜਾਣਾ ਹੀ ਜਾਣਾ। ਔਰ ਤਾਰ ਸਪਤਕ ਦੇ ਉੱਤੇ ਇੱਥੋਂ ਇੱਥੋਂ ਸਾ ਇਹ ਜਿਹੜਾ ਤਾਰ ਸਪਤਕ ਦਾ, ਇਹ ਜਿਹੜਾ ਧਾ ਆ ਇਹ ਮੰਦਰ ਸਪਤਕ ਦਾ, ਤੇ ਆਹ ਸੁੱਤਾਂ ਸੁਰਾਂ ਜਿਹੜੀਆਂ ਮੱਧਮ ਸਪਤਕ ਦੀਆਂ, ਜਿਨ੍ਹਾਂ ਉੱਤੇ ਆਪਾਂ ਆਪਣਾ ਜ਼ਬੂਰ ਗੀਤ ਜਿਹੜਾ ਵਜਾਉਣਾ। ਇਹਦੀਆਂ ਠੋਕਰਾਂ ਵੀ ਸਮਝਾਈਆਂ ਨੇ, ਜਿਸ ਤਰ੍ਹਾਂ ਕਿ ਸੁਰ ਨੂੰ ਆਪਾਂ ਕਰਨਾ ਸਾ, ਆਪਾਂ ਜਿਹੜਾ ਇੱਕ ਵਾਰਾਂ ਠੋਕਰ ਦੇਣੀ ਆ, ਵਾਪਸ ਫੇਰ ਜਿਹੜਾ ਪਿਛਾਂਹ ਹੋਣਾ ਪਹਿਲਾਂ ਧਾ ਨੂੰ ਦੋ ਵਾਰਾਂ, ਫਿਰ ਸਾ ਨੂੰ ਆਪ ਦਿੱਤਾ ਚਾਰ ਵਾਰਾਂ, ਫਿਰ ਅੱਗੇ ਰੇ ਆ ਗਏ, ਰੇ ਨੂੰ ਇੱਕ ਵਾਰਾਂ, ਗਾ ਨੂੰ ਵੀ ਗਾ ਨੂੰ ਇੱਕ ਵਾਰਾਂ, ਆ ਦੋ ਵਾਰਾਂ, ਤੇ ਉਸ ਤੋਂ ਬਾਅਦ ਮਾ ਨੂੰ ਇੱਕ ਵਾਰਾਂ। ਵਾਪਸ ਆਉਂਦਿਆਂ ਫਿਰ ਗਾ ਨੂੰ ਇੱਕ ਵਾਰਾਂ, ਰੇ ਨੂੰ ਇੱਕ ਵਾਰਾਂ ਤੇ ਸਾ ਸਾ ਨੂੰ ਤਿੰਨ ਵਾਰਾਂ। ਇਸ ਚੀਜ਼ ਦਾ ਖਿਆਲ ਰੱਖਣਾ, ਠੀਕ ਆ। ਇਹਦਾ ਗੀਤ ਦਾ ਬਿਲਕੁਲ ਸਥਾਈ ਅੰਤਰਾ ਬਰਾਬਰ ਆ ਇਹਦਾ। ਜਿੱਦਾਂ ਤੁਸੀਂ ਆਪਣੀ ਭਾਸ਼ਾ ਵਿੱਚ ਆਂਦੇ ਜੇ ਕੋਰਸ ਤੇ ਨਾਲ ਪਹਿਰਾ, ਕੋਰਸ ਤੇ ਪਹਿਰਾ ਦਾ ਬਰਾਬਰ ਆ। ਸਾਡੀ ਭਾਸ਼ਾ ਵਿੱਚ ਹੁੰਦਾ ਸਥਾਈ ਤੇ ਅੰਤਰਾ, ਸਥਾਈ ਅੰਤਰਾ ਇਹਦਾ ਬਰਾਬਰ ਆ। ਉਹਨਾਂ ਸੁਰਾਂ ਉੱਤੇ ਸਥਾਈ ਆ ਤੇ ਉਹਨਾਂ ਤੇ ਹੀ ਅੰਤਰਾ। ਧਿਆਨ ਨਾਲ ਵੇਖਿਓ, ਮੈਂ ਤੁਹਾਨੂੰ ਹੌਲੀ ਹੌਲੀ ਸਮਝਾਵਾਂਗਾ, ਸੁਰਾਂ ਨੂੰ ਨੋਟ ਕਰਿਓ, ਹੈਨਾ। ਹੈ ਕਰੋ ਰੱਬ ਦੀ ਹੁਣ ਵਡਿਆਈ, ਠੀਕ ਹੈ। ਫਿਰ ਉਹੀ ਚੀਜ਼ ਹੈ, ਸਭ ਅਸਮਾਨਾਂ ਦੀ ਉਚਾਈ, ਹੈ ਨਾ। ਫਿਰ ਉਹ ਕਰੋ ਰੱਬ ਦੀ, ਕਰੋ ਰੱਬ ਦੀ ਹੁਣ ਵਡਿਆਈ, ਸਭ ਅਸਮਾਨਾਂ ਦੀ ਉਚਾਈ, ਤਾਰੀ ਤਾਰੀ ਕਰੋ ਬੁਲੰਦੀ ਪਰ, ਕਰੋ ਤਾਰੀ ਤਾਰੀ ਕਰੋ ਬੁਲੰਦੀ ਪਰ। ਇਹ ਚੀਜ਼ ਤੁਹਾਨੂੰ ਪੇਟੀ ਤੇ ਵਜਾ ਕੇ ਵਿਖਾ ਦੇਣਾ ਠੋਕਰਾਂ ਦੇ ਨਾਲ, ਧਿਆਨ ਰੱਖਿਓ, ਧਿਆਨ।
ਇਹ ਚੀਜ਼ ਸਾਰੀ ਵੱਜ ਗਈ। ਜਿਹੜੀ ਪਹਿਲੀ ਪਹਿਲਾ ਕੋਰਸ ਸੀ, ਉਹੀ ਇਹਦੀ, ਉਹੀ ਇਹਦਾ ਅੰਤਰਾ, ਉਹੀ ਇਹਦਾ ਪਹਿਰਾ, ਸੇਮ ਉਹੀ ਚੀਜ਼ ਹੈ। ਧਿਆਨ ਨਾਲ ਵੇਖੋ ਫਿਰ। ਇਹਦਾ ਅੱਗੋਂ ਪੀਸ ਹੈਗਾ ਜਿਹੜਾ ਉਹਦੇ ਵਿੱਚ ਵੱਜਾ, ਸਿਰਫ ਤੁਹਾਨੂੰ ਉਹਦੀ ਜ਼ਰੂਰਤ ਨਹੀਂ ਆ, ਪਰ ਫਿਰ ਵੀ ਵਜਾ ਕੇ ਵਿਖਾ ਦੇਣਾ। ਇਹਦਾ ਹੈਗਾ। ਹੁਣ ਸਾਦੀ ਪੇਟੀ ਨਾਲ ਵੇਖ ਲਓ। ਕਰੋ ਰੱਬ ਦੀ ਹੁਣ ਵਡਿਆਈ, ਸਭ ਅਸਮਾਨਾਂ ਦੀ ਉਚਾਈ, ਤਾਰੀਫ ਤਾਰੀਫ ਕਰੋ ਬੁਲੰਦੀ ਪਰ, ਕਰੋ ਤਾਰੀਫ ਤਾਰੀਫ ਕਰੋ ਬੁਲੰਦੀ ਪਰ। ਸਾਰੇ ਭੈਣ ਭਾਈ ਨੂੰ ਜੈ ਮਸੀਹ ਦੀ। ਕਾਸ਼ ਕਿ ਤੁਹਾਨੂੰ ਪਸੰਦ ਆਇਆ ਹੋਊਗਾ। ਇਹਨੂੰ ਸਿੱਖ ਕੇ ਪਰਮੇਸ਼ਰ ਦੀ ਮਹਿਮਾ ਲਈ ਵਜਾਓ। ਆਮੀਨ। ਖੁਦਾ ਤੁਹਾਨੂੰ ਆਸ਼ੀਸ਼ ਕਰੇ।